ਅਕਾਲੀ ਦਲ ਨੇ ਕਦੇ ਵੀ ਸਿੱਖ ਰਾਜ ਦੀ ਗੱਲ ਨਹੀਂ ਕੀਤੀ, ਸਿੱਖ ਰਾਸ਼ਟਰ ਦੀ ਗੱਲ ਨਹੀਂ ਕੀਤੀ ਕਦੇ ਵੀ। ਤੁਸੀਂ ਸਾਰਾ ਚੱਕ ਲਓ, ਇਹਨਾਂ ਦੇ ਸਾਰੇ ਮਤੇ ਚੱਕ ਲਓ, ਸਿੱਖ ਰਾਸ਼ਟਰ ਦੀ ਗੱਲ ਕਿਤੇ ਨਹੀਂ ਹੈ। ਜੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚੋਂ ਖਾਲਸੇ ਦਾ ਬੋਲਬਾਲਾ ਕੱਢਦੇ ਹੋ, ਉਹ ਤਾਂ ਮਤਾ ਇਸ ਤਰ੍ਹਾਂ ਜਿਵੇਂ ਲੈਫਟਿਸਟ ਕਿਸੇ ਕਮਿਊਨਿਸਟ ਪਾਰਟੀ ਦਾ ਮਤਾ ਹੁੰਦਾ। ਕਦੇ ਸਿੱਖ ਰਾਜ ਦੀ ਗੱਲ ਮੇਨ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਨਹੀਂ ਕੀਤੀ। ਮਾਸਟਰ ਤਾਰਾ ਸਿੰਘ ਦੀ ਪਾਰਟੀ ਨੇ 1967 ਦੇ ਮੈਨੀਫੈਸਟੋ 'ਚ ਲਫ਼ਜ਼ ਸਿੱਖਸਤਾਨ ਵਰਤਿਆ ਸੀਗਾ। ਜਿਹੜਾ ਇਲਾਕਾ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਪਾਇਆ ਗਿਆ ਨਾ ਬਈ ਆਹ ਇਲਾਕੇ ਹੋਣੇ ਚਾਹੀਦੇ ਆ ਆਟੋਨੋਮਸ ਪੰਜਾਬ ਦੇ ਵਿੱਚ, ਉਹ 67 ਵਾਲੇ ਜਿਹੜਾ ਉਹਨਾਂ ਦਾ ਮੈਨੀਫੈਸਟੋ, ਉਹਦੇ ਵਿੱਚ ਵੀ ਸਾਰਾ ਕੁਝ ਉਹੀ ਹੈ। ਤੋ ਉਹ ਸਿੱਖ ਰਾਸ਼ਟਰ ਦੀ ਗੱਲ ਹੀ ਉਹਦੇ 'ਚ ਕੀਤੀ ਹੋਈ। ਇਹ ਫਰਕ ਹੈ। ਇਹ ਜਦੋਂ ਸਿੱਖ ਰਾਸ਼ਟਰ ਦੀ ਗੱਲ ਆਉਂਦੀ ਹੈ ਨਾ, ਤੇ ਉਹ ਫਿਰ ਆ ਜਾਂਦੀ ਹੈ ਆ ਕੇ ਬਾਅਦ ਦੇ ਵਿੱਚ, ਜਦੋਂ 78 ਤੋਂ ਬਾਅਦ ਸਿਆਸਤ ਇੱਕ ਨਵਾਂ ਮੋੜ ਕੱਟਦੀ ਹੈ, ਉਸ ਤੋਂ ਬਾਅਦ ਇਹ ਗੱਲਾਂ ਹੋਣੀਆਂ ਸ਼ੁਰੂ ਹੁੰਦੀਆਂ। ਉਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਮੇਨ ਪਾਰਟੀ ਸੀਗੀ, ਇਹ ਉਹਦੇ ਤੋਂ ਥੋੜ੍ਹੀ ਜਿਹੀ ਪਾਸੇ ਸੀਗੀ।
ਜਗਤਾਰ ਸਿੰਘ ਜੀ ਨੇ ਸਪਸ਼ਟ ਗੱਲ ਕਰ ਦਿੱਤੀ ਹੈ ਸਿਧਾਂਤਿਕ ਤੌਰ ਤੇ। ਉਹਨੂੰ ਮੈਂ ਥੋੜ੍ਹਾ ਜਿਹਾ ਪਹਿਲੇ ਬਤਾ ਦੇਣਾ। ਇਹ ਕੋਲਡ ਵਾਰ ਜਦੋਂ ਖਤਮ ਹੋਈ ਹੈ ਦੁਨੀਆ ਦੇ ਵਿੱਚ, ਔਰ ਉਹਦੇ ਬਾਅਦ ਫਿਰ ਕੋਲਡ ਵਾਰ ਔਰ ਫਿਰ ਦੂਸਰੀ ਗਲੋਬਲਾਈਜੇਸ਼ਨ, ਉਹਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇੱਕ ਡੈਨੀਅਲ ਬੈਲ ਹੈ, ਉਹਨੇ ਕਿਤਾਬ ਲਿਖੀ ਸੀ, ਹੋਰਾਂ ਨੇ ਲਿਖੀ ਸੀ, ਐਂਡ ਆਫ ਆਈਡੀਓਲੋਜੀ। ਉਹਨੇ ਕਿਹਾ ਵੀ ਇਹ ਜਿਹੜੀ ਕੋਲਡ ਵਾਰ ਖਤਮ ਹੋਣ ਦੇ ਬਾਅਦ ਆਈਡੀਓਲੋਜੀ ਖਤਮ ਹੈ, ਕੋਈ ਸਿਧਾਂਤ ਨਹੀਂ ਹੈਗਾ। ਇੱਕ ਉਹਨਾਂ ਨੇ, ਬੜੇ ਲੋਕਾਂ ਨੇ ਕਿਹਾ ਔਰ ਉਹਨੇ ਤੇ ਬਹੁਤ ਇਹਦੇ ਤੇ ਕਿਤਾਬ ਲਿਖੀ ਕਿ ਐਂਡ ਆਫ ਆਈਡੀਓਲੋਜੀ, ਹੁਣ ਆਈਡੀਓਲੋਜੀ ਦਾ ਕੋਈ ਰੋਲ ਨਹੀਂ ਹੈਗਾ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਵੀ ਜਿਹੜਾ ਇਹ ਲੈਫਟ ਰਾਈਟ ਦੀ ਝਗੜਾ ਦੁਨੀਆ ਤੇ ਚੱਲ ਰਿਹਾ ਹੈ, ਕੈਪੀਟਲਿਜ਼ਮ ਉਹਦਾ, ਉਹ ਖਤਮ ਹੋ ਗਿਆ, ਹੁਣ ਪਿਓਰ ਕੈਪੀਟਲਿਜ਼ਮ ਦੁਨੀਆ 'ਚ ਚੱਲੇਗਾ। ਇਹ ਉਹਨਾਂ ਦੇ ਸਿਧਾਂਤ ਸੀ। ਉਸੇ ਨੂੰ ਫਿਰ ਗਲੋਬਲਾਈਜੇਸ਼ਨ ਅੱਗੇ ਵਧਾਇਆ, ਜਿਹਦੇ 'ਚ ਫਿਰ ਮੈਂ ਤੁਹਾਨੂੰ ਕਿਹਾ ਕਿ ਉਹਨਾਂ ਨੇ ਕਿਹਾ ਵੀ ਹੁਣ ਉਹਨੂੰ ਛੁਪਾਉਣ ਵਾਸਤੇ ਇੱਕ ਗੱਲ ਕੀਤੀ ਕਿ ਵੀ ਕਲੈਸ਼ ਆਫ ਸਿਵਲਾਈਜੇਸ਼ਨ ਹੋਣਗੇ, ਕਿਉਂਕਿ ਹੁਣ ਜਿਹੜੀ ਆਈਡੀਓਲੋਜੀ ਦਾ ਕਲੈਸ਼ ਨਹੀਂ ਹੋਣਾ, ਹੁਣ ਸਿਵਲਾਈਜੇਸ਼ਨ ਦੇ ਕਲੈਸ਼ ਹੋਣਗੇ। ਉਹਦੇ 'ਚੋਂ ਗੱਲਾਂ ਦੋ ਨਿਕਲ ਰਹੀਆਂ ਸੀ ਕਿ ਵੀ ਹੁਣ ਜਿਹੜਾ ਦੁਨੀਆ ਦੇ ਵਿੱਚ ਜਿਹੜਾ ਰਾਜ ਚੱਲਣਾ, ਉਹ ਵਪਾਰ ਦਾ ਚੱਲਣਾ, ਜਿਹਦੇ ਜਗਤਾਰ ਸਿੰਘ ਨੇ ਬੜਾ ਸਪਸ਼ਟ ਕਰਤਾ। ਇਸੇ ਕਰਕੇ ਹੁਣ ਆਈਡੀਓਲੋਜੀ ਨਹੀਂ, ਹੁਣ ਵਪਾਰ ਹੈ। ਵਪਾਰ ਦੇ ਵਿੱਚ ਸਾਰਾ ਕੁਝ ਠੀਕ ਮੰਨਿਆ ਜਾਂਦਾ ਹੈ। ਵਪਾਰ ਦਾ ਇੱਕ ਸਿੰਗਲ ਮੋਟਿਵ ਹੁੰਦਾ ਪ੍ਰੋਫਿਟ। ਜਿਹੜਾ ਟ੍ਰੇਡ ਦਾ ਸਿੰਗਲ ਮੋਟਿਵ ਹੁੰਦਾ ਪ੍ਰੋਫਿਟ, ਉਹਦੇ 'ਚ ਹੋਰ ਕੋਈ ਮੋਟਿਵ ਨਹੀਂ ਹੁੰਦਾ, ਉਹਦੇ 'ਚ ਕੋਈ ਚੈਰਿਟੀ ਨਹੀਂ ਹੈ, ਉਹਦੇ 'ਚ ਕੋਈ ਸਿਧਾਂਤ ਨਹੀਂ ਹੈ, ਕਿਸੇ ਵੀ ਤਰੀਕੇ ਨਾਲ ਪ੍ਰੋਫਿਟ ਕਮਾਉਣਾ ਹੈ। ਉਸ ਦ੍ਰਿਸ਼ਟੀਕੋਣ ਨਾਲ ਅਗਰ ਤੁਸੀਂ ਦੇਖੋ ਤੇ ਹਿੰਦੁਸਤਾਨ ਦੇ ਵਿੱਚ 1980 ਦੇ ਵਿੱਚ ਜਿਹੜਾ ਹੈ ਥੋੜ੍ਹਾ ਜਿਹਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇਕਨੋਮਿਕਸ ਦੇ ਵਿੱਚ ਇਹ ਜਿਹੜਾ ਸੱਜੇ ਪੰਥੀ ਖਾਬਾ ਹੈ, ਇਹ ਉੱਠਣਾ ਸ਼ੁਰੂ ਹੋ ਜਾਂਦਾ ਹੈ। ਭਾਵੇਂ ਅਸੀਂ ਜਿਹਨੂੰ ਮਰਜ਼ੀ ਕ੍ਰੈਡਿਟ ਦਈਏ, ਲੇਕਿਨ 1980 ਚ ਇੰਦਰਾ ਗਾਂਧੀ ਨੇ ਇਸ ਪਾਸੇ ਕਦਮ ਵਧਾਣੇ ਸ਼ੁਰੂ ਕਰ ਦਿੱਤੇ ਸੀ ਕਿ ਜਿਹੜੀ ਹੁਣ ਇਕਨੋਮੀ ਹੈ ਸਾਡੀ, ਉਹ ਸੱਜੇ ਪੰਥੀ ਜਾਣੀ ਹੈ। ਉਹਦੇ ਵਿੱਚ ਫਿਰ ਜਦੋਂ ਜਨਤਾ ਪਾਰਟੀ ਦਾ ਡਿਵਾਈਡ ਹੁੰਦਾ ਹੈ ਤੇ ਉਹਦੇ ਚੋਂ ਬੀਜੇਪੀ ਨਿਕਲਦੀ ਹੈ। ਉਸ ਬੀਜੇਪੀ ਦੇ ਵਿੱਚ ਬਹੁਤ ਸਾਰੇ ਉਹ ਬੰਦੇ ਸ਼ਾਮਲ ਹੋਏ ਜਿਹੜੇ ਆਰਐਸਐਸ ਦੇ ਨਹੀਂ ਸੀ।
نہ پرانے جن سنگھ دے لوک سی۔ میں ਨਾਂ ہن ایس ویلے کنے لانے چھڈو، سشما سوراج دا ਨਾਂ لے لو، ਬੜੇ سی جیہڑے ਜਮਾਂਦਰੂ ਸੋਸ਼ਲਿਸਟ ہیگے سی۔ اوہ سب بہت ਸਾਰੇ ਬੰਦੇ ਔਰ ਬੜੇ ਲਿਬਰਲ ਬੰਦੇ اوہ BJP ਚ ਸ਼ਾਮਲ ਹੋਏ۔ ਉਹਨਾਂ ਨੇ ਕਿਹਾ ਕਿ, ਔਰ ਸੁਤੰਤਰ ਪਾਰਟੀ ਇੱਕ ਹੁੰਦੀ ਸੀ, ਉਹਦੇ ਸਾਰੇ ਬੰਦੇ, ਉਹਨਾਂ ਨੇ ਕਿਹਾ ਵੀ ਹੁਣ ਇਹ ਕਾਂਗਰਸ ਦਾ ਇੱਕ ਆਲਟਰਨੇਟਿਵ ਜਿਹੜਾ ਹੈ, ਜਿਹੜਾ ਰਾਈਟ ਪੋਲਿਟਿਕਸ ਨੂੰ ਜ਼ਿਆਦਾ ਸੱਜੇ ਪੰਥੀ ਨੂੰ, ਉਹ ਸਾਰੇ BJP ਚ ਆ ਗਏ। ਇਸ ਚੀਜ਼ ਤੋਂ ਕਰਕੇ ਨਹੀਂ ਕਿ ਇਹ ਹਿੰਦੂਵਾਦੀ ਪਾਰਟੀ ਹੈ, ਕੁਛ ਵੀ ਹੈ। ਉਹਨਾਂ ਨੇ ਕਿ ਇੱਕ ਜਿਹੜਾ ਕਾਂਗਰਸ ਦਾ ਜਿਹੜਾ ਪੁਰਾਣਾ ਝੁਕਾਅ ਸੀ ਲੈਫਟ ਵੱਲ ਜਾਣ ਦਾ, ਉਹ ਭਾਵੇਂ ਇੰਦਰਾ ਗਾਂਧੀ ਖਤਮ ਕਰ ਰਹੀ, ਲੇਕਿਨ ਖੁੱਲ੍ਹ ਕੇ ਨਹੀਂ ਕਰ ਪਾਈ। ਉਹਦੇ ਆਲਟਰਨੇਟਿਵ ਇੱਕ ਜਿਹੜਾ ਰਾਈਟਿਸਟ ਪਾਰਟੀ ਐਮਰਜ ਹੋਏਗੀ ਤੇ ਅਸੀਂ ਉਹਦੇ ਸਾਰੇ ਲਿਬਰਲ ਕਹਿ ਲਓ ਪਾਰਟੀ, ਉਹਦੇ ਚ ਅਸੀਂ ਆਵਾਂਗੇ। ਔਰ ਇਹਦੇ ਵਿੱਚ ਅਸੀਂ ਆਪਣਾ ਬੜੇ, ਤੁਸੀਂ ਇਹ ਜਿਹੜੇ ਵੀ ਬਾਅਦ ਚ ਸਾਡੇ ਫਾਈਨੈਂਸ ਮਿਨਿਸਟਰ ਬਣੇ ਨੇ, ਕੀ ਕਹਿੰਦੇ ਨੇ, ਐਕਸਟਰਨਲ ਅਫੇਅਰਸ ਮਿਨਿਸਟਰ ਬਣੇ ਨੇ, ਉਹ ਸਾਰੇ ਉਹਨਾਂ ਚੋਂ ਆਏ ਸੀ ਜਿਹੜੇ RSS ਦੀ ਬੈਕਗਰਾਉਂਡ ਤੇ ਨਹੀਂ ਸੀ ਹੈਗੇ। ਈਵਨ ਪ੍ਰੈਜ਼ੈਂਟ ਫਾਈਨੈਂਸ ਮਿਨਿਸਟਰ ਵੀ ਉਹਨਾਂ ਚੋਂ ਨਹੀਂ ਹੈਗੇ। ਸੋ ਉਹਨਾਂ ਨੂੰ ਸੀ ਕਿ ਇੱਕ ਲਿਬਰਲ ਅਸੀਂ ਉਦਾਰਵਾਦੀ ਪਾਰਟੀ ਦਾ ਜਨਮ ਇਸ ਮੁਲਕ ਦੇ ਵਿੱਚ ਹੋ ਰਿਹਾ। ਅਨਫੋਰਚੂਨੇਟਲੀ ਉਦਾਰਵਾਦੀ ਜਿਹੜੀ ਪਾਰਟੀ ਸੀ, ਉਹ ਬਹੁਤਾ ਅੱਗੇ ਵਧ ਨਹੀਂ ਪਾਈ। ਇਸ ਕਰਕੇ ਉਸ ਉਦਾਰਵਾਦੀ ਪਾਰਟੀ ਨੇ ਫਿਰ ਜਿਹੜਾ ਹੈ ਅਡਵਾਨੀ ਸਾਹਿਬ ਦੇ ਨੇਤਰਤਵ ਦੇ ਵਿੱਚ ਇਹ ਹਿੰਦੂ ਰਾਸ਼ਟਰ ਨੂੰ ਅੱਗੇ ਲਿਆਇਆ। ਵਿੱਚੋਂ ਇੱਕ ਦਫਾ 80 ਦੇ ਬਾਅਦ ਉਹ ਥੋੜ੍ਹਾ ਇਹਦੇ ਤੇ ਕੁਝ ਘੱਟ ਹੋ ਗਏ ਸੀ। ਉਹ ਇਹ ਸੋਚ ਰਹੇ ਸੀ ਕਿ ਬਸ ਇਹ ਜਿਹੜੀ ਲਿਬਰਲ ਇਕਨੋਮੀ ਹੈ, ਰਾਈਟਿਸਟ ਇਕਨੋਮੀ ਹੈ, ਇਹਦੇ ਤੇ ਬੇਸ ਕਰਕੇ ਜਿਹੜੀ ਪਹਿਲੇ ਸੁਤੰਤਰ ਪਾਰਟੀ ਬਣੀ ਸੀ, ਪਰ ਉਹ ਚੱਲ ਨਹੀਂ ਪਾਈ। ਉਸ ਬੇਸ ਤੇ ਸਾਰਾ ਇਹਨਾਂ ਨੂੰ ਨਵਾਂ ਮਟਿਆ, ਸਾਰਾ ਕੁਝ ਮਿਲਿਆ, ਲੇਕਿਨ ਕਿਉਂਕਿ ਉਹਦੇ ਤੇ ਫੇਲ ਹੋ ਗਏ ਔਰ ਖਾਸ ਕਰ 84 ਦੇ ਬਲੂ ਸਟਾਰ ਨੇ ਤਾਂ ਬਿਲਕੁਲ ਹੀ BJP ਨੂੰ ਖਤਮ ਕਰਤਾ। ਉਹ ਬਲੂ ਸਟਾਰ ਦੇ ਸਪੋਰਟਰ ਵੀ ਰਹੇ ਤੇ ਅਪੋਜੀਸ਼ਨ ਵੀ ਰਹੇ, ਕਿਸੇ ਨੂੰ ਸਮਝ ਨਹੀਂ ਆਇਆ ਵੀ ਕੀ ਕੀਤਾ। ਉਸ ਪ੍ਰੋਸੈਸ ਦੇ ਵਿੱਚ ਫਿਰ ਇਹਨਾਂ ਨੇ ਕਿਹਾ ਕਿ ਹੁਣ ਦੁਬਾਰਾ ਅਡਵਾਨੀ ਸਾਹਿਬ ਨੇ ਹਿੰਦੂ ਰਾਸ਼ਟਰਵਾਦ ਚਲਾਇਆ। ਲੇਕਿਨ ਅੱਜ ਵੀ ਬਹੁਤ ਸਾਰੇ ਲੋਕ BJP ਨਾਲ ਇਸ ਕਰਕੇ ਜੁੜੇ ਹੋਏ ਨੇ, ਜਿਹੜੀ ਗੱਲ ਜਗਤਾਰ ਸਿੰਘ ਨੇ ਕੀਤਾ ਕਿ ਪਾਵਰ ਦੇ ਵਾਸਤੇ ਇੱਕ ਬੜਾ ودھیا ਰਸਤਾ ਹੈ। ਤੁਸੀਂ ਛੱਡ ਦਿਓ ਕੀ ਕਹਿੰਦੇ ਨੇ, ਕੀ ਕਹਿੰਦੇ, ਤੁਸੀਂ ਆਪਣੀ ਪਾਵਰ ਚਲਾਓ, ਉਹਨਾਂ ਦੇ ਥਰੂ ਪਾਵਰ ਚ ਆ ਜਾਓ। ਜਿਹੜੀ ਤੁਹਾਨੂੰ ਮਿਨਿਸਟਰੀ ਮਿਲਦੀ ਹੈ ਜਾਂ ਹੋਰ ਮਿਲਦਾ ਹੈ, ਜੋ ਕੁਝ ਹੁੰਦਾ ਹੈ। ਇੱਕ ਮਮਤਾ ਬੈਨਰਜੀ ਨੇ ਬੜੀ ਸੋਹਣੀ ਗੱਲ ਕੀਤੀ ਕਿ ਵਾਸ਼ਿੰਗ ਮਸ਼ੀਨ ਹੈ, ਤੁਸੀਂ ਇਹਦੇ ਚਲੇ ਜਾਓ, ਤੁਹਾਡੇ ਸਾਰੇ ਪਾਪ ਧੁਲ ਗਏ, ਸਾਰੇ ਕੱਪੜੇ ਸਾਫ਼ ਹੋ ਗਏ, ਤੁਸੀਂ ਚਿੱਟੇ ਹੋ ਗਏ। ਤੋ ਵਾਸ਼ਿੰਗ ਮਸ਼ੀਨ ਵਿੱਚ ਚਲੇ ਜਾਓ, ਸਾਰਾ ਕੁਝ ਕਰ ਲਓ। ਤੇ ਉਹ ਇਹ ਸਾਰੀਆਂ ਕਹਾਣੀਆਂ ਉਹਦੇ ਚ ਆ ਰਹੀਆਂ। ਉਹਦੇ ਵਿੱਚ ਵੀ ਹੁਣ ਪੰਜਾਬ ਦੀ ਪ੍ਰੋਬਲਮ ਵੀ ਇਹੀ ਹੈ ਬਹੁਤ ਬਹੁਤ ਹੱਦ ਤੱਕ ਕਿ ਇੱਥੇ ਹੁਣ ਆਈਡੀਓਲੋਜੀ ਤੇ ਖਤਮ ਹੋ ਗਈ। ਇੱਕ ਹੱਦ ਤੱਕ ਅਕਾਲੀ ਕਿਸੇ ਰੂਪ 'ਚ ਆਈਡੀਓਲੋਜੀ ਨਾਲ ਜੁੜੇ ਹੋਏ ਸੀ, ਪਰ 66 ਦੇ ਬਾਅਦ ਉਹ ਖਤਮ ਹੋ ਗਈ। ਜਦੋਂ ਇਹਨਾਂ ਨੇ ਕਿਹਾ ਜੀ ਹੁਣ ਪੰਜਾਬੀ ਸੂਬਾ ਮਿਲ ਗਿਆ ਹੈ ਤੇ ਸ਼ਾਇਦ ਹੁਣ ਪਾਵਰ ਸਾਨੂੰ ਚਾਹੀਦੀ, ਉਸ ਵੇਲੇ ਨੂੰ ਕਲੀਅਰ, ਕਿਉਂਕਿ ਪਹਿਲੇ ਅਕਾਲੀਆਂ ਨੂੰ ਪਾਵਰ ਨਹੀਂ ਸੀ ਮਿਲਦੀ। 66 ਤੱਕ SGPC, Akali Dal ਤੇ ਸੈਕੂਲਰ ਦੇ ਵਿੱਚ ਕਾਂਗਰਸ ਪਾਰਟੀ, ਇਹ ਇਕੁਏਸ਼ਨ ਹੈਗੀ ਸੀ। ਤੋਂ 66 ਤੋਂ ਜਿਹੜੇ ਇਹ ਪਾਵਰ ਪੋਲਿਟਿਕਸ ਆ ਗਏ, ਬੜੀ ਕਲੀਅਰ ਗੱਲ ਹੋ ਗਈ। ਔਰ ਉਹਦੇ ਵਿੱਚ ਧਰਮ ਕਹਿ ਲਓ, ਜੋ ਵੀ ਕਹਿ ਲਓ, ਉਹ ਸੈਕੰਡਰੀ ਹੋ ਗਿਆ ਸੀ। ਲੇਕਿਨ ਹੁਣ ਚੂੰਕਿ ਪਾਰਟੀਆਂ ਹੌਲੀ ਹੌਲੀ ਵਧਦੀਆਂ ਗਈਆਂ, ਹੋਰਾਂ ਨੂੰ ਪਾਵਰ ਦਾ ਚਸਕਾ ਪੈ ਗਿਆ, ਤੇ ਉਹਦੇ ਵਿੱਚ ਫਿਰ ਸਾਰਿਆਂ ਨੇ ਨਾ ਜੇ ਸ਼ੁਰੂ ਕੀਤੇ, ਫਿਰ ਇਹ 80 ਦੇ ਵਿੱਚ ਜਿਹੜੀ ਹੈ ਉਹ ਦੁਬਾਰਾ ਜਿਹੜੀ ਹੈ ਧਰਮ ਦਾ ਇਸਤੇਮਾਲ ਹੁੰਦਾ ਹੈ ਰਾਜਨੀਤੀ ਵਾਸਤੇ। ਇਹ ਨਹੀਂ ਹੁੰਦਾ ਕਿ ਧਰਮ ਆ ਜਾਂਦਾ ਹੈ, ਧਰਮ ਦਾ ਇਸਤੇਮਾਲ ਹੋਣਾ ਸ਼ੁਰੂ ਹੋ ਜਾਂਦਾ ਹੈ ਰਾਜਨੀਤੀ ਵਾਸਤੇ। ਲੇਕਿਨ ਮੋਟਿਵ ਜਿਹਦੀ ਜਗਤਾਰ ਸਿੰਘ ਨੇ ਬੜਾ ਸਾਫ਼ ਕੀਤਾ ਹੈ, ਮੋਟਿਵ ਜਿਹੜਾ ਹੈ ਉਹ ਪਾਵਰ ਰਹਿੰਦਾ ਹੈ। Power as a chief minister ਮਿਲੇ, ਪਾਵਰ ਐਜ਼ ਏ ਸਰਪੰਚ ਮਿਲੇ, ਕਿਸੇ ਵੀ ਤਰੀਕੇ ਨਾਲ ਛੋਟੇ ਤੋਂ ਵੱਡੇ ਤੱਕ ਪਾਵਰ ਜਿਹੜੀ ਹੈ ਉਹ ਹੁਣ ਮੇਨ ਕੰਸਰਨ ਰਹਿ ਗਿਆ ਹੈ। ਔਰ ਉਹਦੇ ਵਿੱਚ ਇੱਕ ਟਾਈਮ ਐਸਾ ਸੀ ਕਿ ਸਿਰਫ ਪਾਰਟੀਆਂ, ਦੋ ਪਾਰਟੀਆਂ ਸੀ ਜਾਂ ਦੋ ਪਾਰਟੀਆਂ ਸੀ, ਕਾਂਗਰਸ ਔਰ ਅਕਾਲੀ, ਜਾਂ ਉਹਨਾਂ ਦੇ ਨਾਲ ਜੁੜੇ ਹੋਏ ਅਲਾਇੰਸ। ਕੋਈ ਕਾਂਗਰਸ ਦੇ ਨਾਲ ਇੱਕ ਦੋ ਪਾਰਟੀਆਂ ਰਲ ਗਈਆਂ, ਕਮਿਊਨਿਸਟ ਪਾਰਟੀਆਂ ਲੜ ਗਈਆਂ, BSP ਕਦੀ ਕਾਂਗਰਸ ਨਾਲ ਲੜ ਗਈ, ਕਦੀ ਕਦੀ ਇਹਨਾਂ ਨਾਲ ਅਕਾਲੀਆਂ ਨਾਲ ਰਲ ਗਈ। ਤਾਂ ਮਤਲਬ ਦੋ ਗੱਠ ਸੀਗੇ, ਕਾਂਗਰਸ ਔਰ ਅਕਾਲੀ। ਬੀਜੇਪੀ ਵੀ ਰਲ ਜਾਂਦੀ ਸੀ ਇਹਦੇ ਨਾਲ, ਅਕਾਲੀਆਂ ਨਾਲ। ਹੁਣ ਪਾਵਰ ਪੋਲਿਟਿਕਸ ਕਿਤੇ ਜਾ ਸਕਦੇ ਆ? ਹੁਣ ਉੱਥੇ ਕੈਲਕੂਲੇਸ਼ਨ ਹੁੰਦੀਆਂ ਨੇ। ਉਹ ਕੈਲਕੂਲੇਸ਼ਨ ਇਹ ਹੈ ਕਿ ਪੰਜਾਬ ਦਾ ਇੱਕ ਹੋਰ ਇਤਿਹਾਸ ਰਿਹਾ ਕਿ ਸਿਵਾਏ ਇੱਕ ਮੌਕਾ ਐਸਾ ਆਇਆ ਜਦੋਂ ਇੱਕ ਪਾਰਟੀ ਦੋ ਵਾਰੀ ਇਲੈਕਸ਼ਨ ਚ ਜਿੱਤੀ ਹੈ, ਨਹੀਂ ਤਾਂ ਕੋਈ ਵੀ ਪਾਰਟੀ ਦੋ ਵਾਰੀ ਪਾਵਰ ਚ ਨਹੀਂ ਰਹੀ ਪੰਜਾਬ ਦੇ ਵਿੱਚ। ਇੱਕ ਵਾਰੀ ਇਹ ਅਕਾਲੀ ਜਿਹੜੇ ਨੇ, ਦੋ ਵਾਰੀ ਅਕਾਲੀ ਬੀਜੇਪੀ ਦੇ ਨਾਲ ਦੋ ਸੈਕਿੰਡ ਟਰਮ ਆਏ, ਨਹੀਂ ਤਾਂ ਪੰਜਾਬ ਵਿੱਚ ਸ਼ੁਰੂ ਤੋਂ ਇਤਿਹਾਸ ਰਿਹਾ ਹੈ ਕਿ ਹੁਣ ਲੱਗਦਾ ਵੀ ਆਪ ਦਾ ਇੱਕ ਟਰਮ ਖਤਮ, ਅਗਲੀ ਵਾਰੀ ਕਿੰਨੇ ਇਲੈਕਸ਼ਨ ਚ ਆਣੇ। ਹੁਣ ਦੋ ਤਰੀਕੇ ਨੇ, ਜਾਂ ਤੇ ਅਕਾਲੀਆਂ ਦੀ ਜੋ ਇਸ ਵੇਲੇ ਸਿਚੁਏਸ਼ਨ ਹੈ, ਕਾਂਗਰਸ ਹੋ ਸਕਦੀ ਹੈ, ਜਾਂ ਫਿਰ ਬੀਜੇਪੀ ਅਕਾਲੀਆਂ ਦਾ ਅਲਾਇੰਸ ਹੋ ਸਕਦਾ ਹੈ। ਹੁਣ ਜਿਹੜੇ ਆਪਣੇ ਆਪ ਨੂੰ ਅਨਕੰਫਰਟੇਬਲ ਫੀਲ ਕਰ ਰਹੇ ਨੇ ਅਕਾਲੀਆਂ ਦੇ, ਉਹ ਬੀਜੇਪੀ, ਉਹਨਾਂ ਨੂੰ ਜਿਵੇਂ ਜਗਤਾਰ ਸਿੰਘ ਨੇ ਕਿਹਾ ਕਿ ਅੰਦਰੋਂ ਅੰਦਰੀ ਗੱਲਾਂ ਕੁਝ ਹੋਰ ਨੇ, ਬਾਹਰੋਂ ਜੋ ਮਰਜ਼ੀ ਹੋਣ। ਹਾਲੇ ਵੀ ਮੈਨੂੰ ਆਪਣਾ ਲੱਗਦਾ ਕੋਸ਼ਿਸ਼ਾਂ ਜਾਰੀ ਜ਼ਰੂਰ ਰਹਿਣਗੀਆਂ ਕਿ ਪੰਜਾਬ ਦੇ ਵਿੱਚ ਪੇਂਡੂ ਵੋਟ ਬੀਜੇਪੀ ਨੂੰ ਕਿੰਨਾ ਮਿਲ ਸਕਦਾ, ਹਾਲੇ ਵੀ ਇਹ ਬਹੁਤ ਵੱਡਾ ਕੁਐਸਚਨ ਹੈ। ਅਰਬਨ ਸਿੱਖ ਦੇ ਸਕਦਾ ਹੈ, ਲੇਕਿਨ ਪੇਂਡੂ ਜਿਹੜਾ ਜ਼ਮੀਂਦਾਰ ਹੈ, ਜਿਹੜਾ ਕਿਸਾਨ ਹੈ, ਉਹ ਕਿੰਨਾ ਕੁ ਬੀਜੇਪੀ ਦੇ ਨਾਲ ਚੱਲ ਸਕਦਾ ਹੈ, ਔਰ ਖਾਸ ਕਰਕੇ ਜਿਹੜੇ ਕਿਸਾਨ ਅੰਦੋਲਨ ਪਿੱਛੇ ਹੋਏ ਨੇ, ਉਹ ਹਾਲੇ ਵੀ ਇੱਕ ਬਹੁਤ ਵੱਡਾ ਸਵਾਲ ਹੈ। ਇਸ ਕਰਕੇ ਦੋਨਾਂ ਪਾਰਟੀਆਂ ਨੂੰ ਲੱਗਦਾ ਕਿ ਹੁਣ ਸਵਾਲ ਹੈ ਕਿ ਫੇਸ ਸੇਵਿੰਗ ਕਿੱਥੋਂ ਆਏ, ਕੌਣ ਫੇਸ ਸੇਵਿੰਗ ਪ੍ਰੋਵਾਈਡ ਕਰੇ ਅਕਾਲੀਆਂ ਨੂੰ ਤੇ ਬੀਜੇਪੀ ਨੂੰ। ਤੇ ਇਸੇ ਕਰਕੇ ਹਰ ਆਦਮੀ ਜਿਵੇਂ ਕੋਸ਼ਿਸ਼ ਕਰ, ਜਗਤਾਰ ਸਿੰਘ ਨੇ ਕਿਹਾ, ਕੋਸ਼ਿਸ਼ ਕਰ ਰਿਹਾ ਕਿ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਤਾਂ ਵੀ ਅਸੀਂ ਕਿਤੇ ਨਾ ਕਿਤੇ ਰਹਾਂਗੇ, ਤੇ ਜੇ ਨਾ ਇਕੱਠੀਆਂ ਹੋਈਆਂ ਤੇ ਜਿਹੜੇ ਪਾਸੇ ਥੋੜਾ ਬਹੁਤ ਬੀਜੇਪੀ ਦੇ ਦੇਗੀ ਜਾਂ ਕਾਂਗਰਸ ਅਕਾਲੀ ਦੇ ਦੇਣਗੇ ਤੇ ਲੈ ਲੈਣਗੇ। ਸਵਾਲ ਇਹ ਹੈ ਕਿ ਅਕਾਲੀਆਂ ਔਰ ਕਾਂਗਰਸ ਵਿੱਚੋਂ ਨੰਬਰ 2 ਕੌਣ ਆਉਂਦਾ ਹੈ, ਇਹ ਬਹੁਤ ਵੱਡਾ ਸਵਾਲ ਪੰਜਾਬ ਦੇ ਵਿੱਚ ਹੈ।